ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਫਗਵਾੜਾ ਸਰਕਲ ਦੀ ਇੱਕ ਵਿਸ਼ੇਸ਼ ਮੀਟਿੰਗ ਸੀਨੀਅਰ ਆਗੂ ਸਰਦਾਰ ਜਰਨੈਲ ਸਿੰਘ ਵਾਹਦ ਦੀ ਦੇਖਰੇਖ ਅਤੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ, ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਦੀ ਅਗਵਾਈ ਵਿੱਚ ਗੁਰਦੁਆਰਾ ਅਕਾਲੀ ਬੰਗਾ ਰੋਡ ਫਗਵਾੜਾ ਵਿਖੇ ਹੋਈ। ਇਸ ਮੌਕੇ ਮੀਟਿੰਗ ਵਿੱਚ ਪਾਰਟੀ ਵੱਲੋਂ ਜਿੱਥੇ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਚਰਚਾ ਹੋਈ, ਉੱਥੇ ਹੀ ਸ਼ਹਿਰ ਦੇ ਚਾਰ ਜ਼ੋਨਾਂ ਦੇ ਪ੍ਰਧਾਨ ਅਤੇ ਸਕੱਤਰ ਨਿਯੁਕਤ ਕੀਤੇ ਗਏ। ਇਸ ਮੌਕੇ ਅਰਬਨ ਅਸਟੇਟ ਜ਼ੋਨ ਤੋਂ ਹਰਵਿੰਦਰ ਸਿੰਘ ਵਾਲੀਆ ਨੂੰ ਪ੍ਰਧਾਨ, ਸੁਖਚੈਨ ਨਗਰ ਤੋਂ ਕੁਲਵਿੰਦਰ ਸਿੰਘ ਨੂੰ ਪ੍ਰਧਾਨ, ਹਰਗੋਬਿੰਦ ਨਗਰ ਤੋਂ ਹਰਜੋਤ ਸਿੰਘ ਪਾਵਾ ਨੂੰ ਪ੍ਰਧਾਨ ਅਤੇ ਸਤਨਾਮਪੁਰਾ ਜ਼ੋਨ ਤੋਂ ਸਰਬਜੀਤ ਸਿੰਘ ਮੰਡੇਰ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਜਦਕਿ ਇਹਨਾਂ 'ਚ ਚਾਰ ਜ਼ੋਨਾਂ ਦੇ ਨਾਲ-ਨਾਲ ਸਕੱਤਰਾਂ ਦੀ ਵੀ ਨਿਯੁਕਤੀ ਕੀਤੀ ਗਈ, ਜੋ ਕਿ ਇਕਜੁੱਟ ਦਾ ਸਬੂਤ ਦਿੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪਾਰਟੀ ਨੂੰ ਘਰ-ਘਰ ਤੱਕ ਪਹੁੰਚਾਉਣਗੇ ਅਤੇ ਪਾਰਟੀ ਨੂੰ ਮਜ਼ਬੂਤੀ ਪ੍ਰਦਾਨ ਕਰਨਗੇ। ਇਸ ਮੌਕੇ ਗੱਲਬਾਤ ਕਰਦਿਆਂ ਸਰਦਾਰ ਜਰਨੈਲ ਸਿੰਘ ਵਾਹਦ, ਰਣਜੀਤ ਸਿੰਘ ਖੁਰਾਨਾ, ਰਜਿੰਦਰ ਸਿੰਘ ਚੰਦੀ ਨੇ ਚਾਰ ਜ਼ੋਨਾਂ ਦੇ ਪ੍ਰਧਾਨਾਂ ਅਤੇ ਸਕੱਤਰਾਂ ਨੂੰ ਜਿੱਥੇ ਸਿਰੋਪਾਉ ਪਾ ਕੇ ਨਿਵਾਜਿਆ, ਉੱਥੇ ਹੀ ਉਹਨਾਂ ਆਸ ਪ੍ਰਗਟਾਈ ਕਿ ਪਾਰਟੀ ਲਈ ਇਕਜੁੱਟ ਹੋ ਕੇ ਕੰਮ ਕਰਨਗੇ ਅਤੇ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਬਣਾਉਣਗੇ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਉਣਗੇ। ਉਹਨਾਂ ਇਹ ਵੀ ਕਿਹਾ ਹੈ ਕਿ ਬਹੁਤ ਜਲਦ ਪਾਰਟੀ ਵਿੱਚ ਇਸਤਰੀ ਵਿੰਗ ਅਤੇ ਨੌਜਵਾਨ ਵਿੰਗ ਦਾ ਵੀ ਗਠਨ ਕੀਤਾ ਜਾਵੇਗਾ। ਇਸ ਦੌਰਾਨ ਅਹੁਦੇ ਪ੍ਰਾਪਤ ਕਰਨ ਵਾਲੇ ਵਰਕਰਾਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਤਨ, ਮਨ ਅਤੇ ਧਨ ਨਾਲ ਹਮੇਸ਼ਾ ਹੀ ਪਾਰਟੀ ਦੇ ਨਾਲ ਖੜ੍ਹੇ ਹਨ ਅਤੇ 2027 ਵਿੱਚ ਹੋਣ ਜਾ ਰਹੀਆਂ ਚੋਣਾਂ ਦੌਰਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਉਣਗੇ। ਮੀਟਿੰਗ ਦੌਰਾਨ ਸਤਵਿੰਦਰ ਸਿੰਘ ਘੁੰਮਣ, ਸਰਬਜੀਤ ਕੌਰ, ਅਵਤਾਰ ਸਿੰਘ ਭੁੰਗਰਨੀ, ਗੁਰਦੀਪ ਸਿੰਘ ਖੇੜਾ, ਹਰਪ੍ਰੀਤ ਸਿੰਘ ਬਸਰਾ, ਬੱਬੂ ਵਾਲੀਆ, ਅਜੀਤ ਸਿੰਘ, ਅਵਤਾਰ ਸਿੰਘ ਮੰਗੀ, ਗੁਰਮੀਤ ਸਿੰਘ ਰਾਵਲਪਿੰਡੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਹਾਜ਼ਰ ਸਨ।
ਅੱਜ ਮੈਂ ਸਮਝਦਾ ਵੀ ਜਿਹੜਾ ਬੜੇ ਲੰਬੇ ਟਾਈਮ ਤੋਂ ਜਿਹੜਾ ਜਥੇਬੰਦੀ ਦਾ ਕੰਮ ਪਿਆ ਸੀ, ਉਹ ਹੋ ਗਿਆ। ਸ਼ਹਿਰ ਦੇ ਵਿੱਚ ਸਭ ਤੋਂ ਔਖੀ ਜਥੇਬੰਦੀ ਬਣਾਉਣੀ ਹੁੰਦੀ ਆ, ਸ਼ਹਿਰ ਦੀ ਹੁੰਦੀ ਆ। ਤੇ ਸ਼ਹਿਰ ਚੋਂ ਅੱਗੇ ਆਪਾਂ ਇਹ ਕਹਿੰਦੇ ਜਿੱਤਦੇ ਨਹੀਂ, ਐਤਕੀ ਇਹਨਾਂ ਨੂੰ ਜਿੱਤ ਕੇ ਦਿਖਾਉਣਾ। ਤੇ ਇਹ ਜਥੇਬੰਦੀ ਸਾਰੀ ਜਿੰਨੀ ਬਣਾਈ ਹੈ, ਇਹਨਾਂ ਨੂੰ ਹੁਣ ਕੰਮ ਸੰਭਾਲਤੇ ਸਾਰੇ। ਤੇ ਇਹ ਤੋਂ ਬਾਅਦ ਬੀਬੀਆਂ ਦੀ ਜਥੇਬੰਦੀ ਬਣਾਉਣੀ ਆ, ਫਿਰ ਆਪਣੇ ਜਿਹੜੇ ਨੌਜਵਾਨ ਆ ਉਹਨਾਂ ਦੀ ਜਥੇਬੰਦੀ ਬਣਾਉਣੀ ਆ। ਤੇ ਆਪਾਂ ਜਿੰਨਿਆਂ ਨੂੰ ਬਣਾਇਆ, ਜਿਨ੍ਹਾਂ ਨੂੰ ਅਹੁਦੇ ਮਿਲੇ ਆ, ਮੈਂ ਸਮਝਦਾ ਬਹੁਤ ਸਿਆਣੇ ਆ ਸਾਰੇ ਬੰਦੇ। ਔਰ ਤਨੋਂ ਮਨੋਂ, ਧਨੋਂ ਤਾਂ ਕੋਈ ਜਿਹੜਾ ਕਰ ਸਕੇ ਉਹ ਵੀ ਸੇਵਾ ਕਰ ਲੇ ਪਾਰਟੀ ਦੀ, ਲੇਕਿਨ ਤਨੋਂ ਮਨੋਂ ਤਾਂ ਜ਼ਰੂਰ ਕਰਨੀ ਆ। ਤੇ ਤਕੜੇ ਹੋ ਕੇ ਆਪਾਂ ਸ਼ਹਿਰ ਜਿਹੜਾ ਫਗਵਾੜਾ, ਇਹਨੂੰ ਜਿੱਤਣਾ ਇੱਥੋਂ ਜਿੱਦਾਂ ਮਰਜ਼ੀ ਹੋਵੇ। ਤਕੜੇ ਹੋ ਕੇ ਜਿੱਤਣ ਦੀ ਕੋਈ ਔਖੀ ਨਹੀਂ ਗੱਲ ਹੈ, ਜਿਹੜੀ ਵੋਟਾਂ ਵੰਡ ਲਈਏ ਆਪਾਂ, ਸਾਰਾ ਸਿਸਟਮ ਲਾ ਲਈਏ ਤੇ ਆਪਾਂ ਜਿੱਤ ਸਕਦੇ ਹਾਂ। ਇਸ ਲਈ ਇਹ ਤੁਹਾਨੂੰ ਸਾਰਿਆਂ ਨੂੰ ਵਧਾਈ, ਜਿੰਨੇ ਅਹੁਦੇਦਾਰ ਬਣੇ ਸਾਰਿਆਂ ਨੂੰ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਅਸੀਂ ਅੱਜ ਫਗਵਾੜਾ ਜ਼ੋਨ ਨੂੰ, ਸ਼ਹਿਰੀ ਨੂੰ ਚਾਰ ਜ਼ੋਨਾਂ 'ਚ ਵੰਡਿਆ, ਜਿੱਥੇ ਅਸੀਂ ਜ਼ੋਨ 1 ਤੋਂ ਜਿਹੜੇ ਸਾਡੇ ਪ੍ਰਧਾਨ ਹੈ ਸਰਦਾਰ ਹਰਵਿੰਦਰ ਸਿੰਘ ਵਾਲੀ ਜੀ ਨੂੰ ਬਣਾਇਆ ਵਾ, ਜਨਰਲ ਸਕੱਤਰ ਸਰਦਾਰ ਗੁਰਪ੍ਰੀਤ ਸਿੰਘ ਗੋਪੀ ਜੀ ਨੂੰ ਬਣਾਇਆ। ਉਸੇ ਤਰ੍ਹਾਂ ਜ਼ੋਨ 2 ਜਿਹੜਾ ਸਾਡਾ ਸੁਖਚੈਨ ਨਗਰ ਹੈਗਾ, ਉਹਦੇ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਕਿੰਦਾ ਜੀ ਤੇ ਉਹਨਾਂ ਨਾਲ ਜਨਰਲ ਸਕੱਤਰ ਲਗਾਇਆ ਸਰਦਾਰ ਨਿਰਮਲ ਸਿੰਘ ਜੀ। ਜ਼ੋਨ 3 ਤੋਂ ਜਿਹੜਾ ਸਾਡਾ ਜ਼ੋਨ ਹੈਗਾ ਹਰਗੋਬਿੰਦ ਨਗਰ, ਉਹਦੇ ਪ੍ਰਧਾਨ ਸਰਦਾਰ ਹਰਜੋਤ ਸਿੰਘ ਪਾਵਾ ਜੀ ਤੇ ਜਨਰਲ ਸਕੱਤਰ ਲਗਾਏ ਆ ਸਰਦਾਰ ਗੁਰਬਖਸ਼ ਸਿੰਘ ਅਰੋੜਾ ਜੀ। ਇਸੇ ਤਰ੍ਹਾਂ ਜ਼ੋਨ 4 ਤੋਂ ਜਿਹੜੇ ਸਾਡੇ ਪ੍ਰਧਾਨ ਹੈਗੇ ਸਰਦਾਰ ਸਰਬਜੀਤ ਸਿੰਘ ਮੰਡੀਰ ਜੀ, ਸਤਨਾਮਪੁਰਾ ਸਰਕਲ ਆ ਸਾਡਾ ਇਹ, ਤੇ ਜਨਰਲ ਸਕੱਤਰ ਲਗਾਏ ਆ ਸਰਦਾਰ ਦਵਿੰਦਰ ਸਿੰਘ ਅਜੀਤ ਸਟੂਡੀਓ ਵਾਲੇ। ਤੇ ਮੈਂ ਸਮਝਦਾ ਪਹਿਲਾਂ ਮੈਂ ਇਸੇ ਤਰ੍ਹਾਂ ਅਸੀਂ ਜ਼ਿਲ੍ਹੇ 'ਚ ਵੀ ਨੁਮਾਇੰਦਗੀ ਦਿੱਤੀ ਆ, ਜਿਹੜੇ ਸਾਡੇ ਮਿਹਨਤੀ ਤੇ ਇਮਾਨਦਾਰ ਵਰਕਰ ਹੈਗੇ ਆ। ਤੇ ਮੈਂ ਸਮਝਦਾ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਗੁਰੂ ਸਾਹਿਬ ਨੇ ਅੱਜ ਕਿਰਪਾ ਕੀਤੀ ਆ। ਇਹ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਅੱਜ ਇਹ, ਕਿਉਂਕਿ ਇਹ ਮਿਹਨਤੀ ਆ, ਇਮਾਨਦਾਰ ਆ, ਇਹਨਾਂ ਨੂੰ ਇਹ ਜ਼ਿੰਮੇਵਾਰੀ ਮਿਲੀ ਆ ਤੇ ਮੈਂ ਇਹਨਾਂ ਨੂੰ ਇੱਥੇ ਵਧਾਈ ਦਿੰਦਾ। ਤੇ ਉੱਥੇ ਮੈਂ ਇਹ ਇਹਨਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਆਪਾਂ ਆਪਣੇ ਜ਼ੋਨਾਂ ਨੂੰ ਮਜ਼ਬੂਤ ਕਰਨਾ, ਤਕਰੀਬਨ ਫਗਵਾੜੇ ਦੇ 50 ਵਾਰਡ ਆ, ਹਰ ਇੱਕ ਜ਼ੋਨ 'ਚ ਤਕਰੀਬਨ 12 ਤੋਂ 13 ਵਾਰਡ ਆਉਂਦੇ ਆ। ਤੇ ਮੈਨੂੰ ਇਹ ਪੂਰਾ ਉਮੀਦ ਆ ਕਿ ਵਾਲੀਆ ਜੀ, ਕਿੰਦਾ ਜੀ, ਪਾਵਾ ਜੀ ਤੇ ਮੰਡੇਰ ਜੀ, ਇਹ ਚਾਰੇ ਜਿੱਥੇ ਆਪਣੀ ਜ਼ਿੰਮੇਵਾਰੀ ਨਿਭਾਉਗੇ, ਉੱਥੇ ਵਾਰਡ ਵਾਈਜ਼ ਆਪਣੀ ਪੰਜ ਪੰਜ ਮੈਂਬਰੀ ਕਮੇਟੀ ਬਣਾਉਗੇ। ਆਪਾਂ ਬੂਥ ਲੈਵਲ ਤੇ ਆਪਾਂ ਆਪਣੀ ਜਿਹੜੀ ਹੈਗੀ ਆ ਜਥੇਬੰਦੀ ਨੂੰ ਮਜ਼ਬੂਤ ਕਰਨਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਅਸੀਂ 2027 ਚ ਮੁੱਖ ਮੰਤਰੀ ਪੰਜਾਬ ਬਣਾਉਣਾ।
ਅੱਜ ਦਾ ਜਿਹੜਾ ਦਿਨ ਆ, ਉਹ ਸ਼ਹਿਰ ਦੇ ਜਿਹੜਾ ਅਕਾਲੀ ਦਲ ਆ, ਉਹਦੇ ਲਈ ਬਹੁਤ ਵੱਡਾ ਆ ਦਿਨ ਇਹ। ਅੱਜ ਸਰਦਾਰ ਜਰਨੈਲ ਸਿੰਘ ਜੀ ਵਾਹਦ, ਰਣਜੀਤ ਸਿੰਘ ਜੀ ਖੁਰਾਨਾ, ਰਜਿੰਦਰ ਸਿੰਘ ਜੀ ਚੰਦੀ, ਇਹਨਾਂ ਨੇ ਸਾਰਿਆਂ ਰਲ ਕੇ ਜਿਹੜੀ ਇੱਕ ਟੀਮ ਤਿਆਰ ਕੀਤੀ ਹੈ ਵੀ ਕਿਸ ਤਰ੍ਹਾਂ ਅਸੀਂ ਅਕਾਲੀ ਦਲ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਆ, ਉਹਦੇ ਲਈ ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ ਵੀ ਜਿਹੜਾ ਇਹਨਾਂ ਨੇ ਮੈਨੂੰ ਜਿਹੜਾ ਇੱਕ ਛੋਟੇ ਜਿਹੇ ਕਹਿ ਦਈਏ ਵੀ ਅਸੀਂ ਪਾਰਟੀ ਦੇ ਵਿੱਚ ਵਰਕਰ ਦੇ ਤੌਰ ਤੇ ਕਿਨੇ ਕੰਮ ਕਰਦੇ ਸੀਗੇ, ਅੱਜ ਪ੍ਰਧਾਨਗੀ ਦੇ ਅਹੁਦੇ ਤੇ ਇਹਨਾਂ ਨੇ ਚੁਣਿਆ ਆ। ਵੀ ਮੈਂ ਆਸ ਦਵਾਨਾ ਵੀ ਇਹਨਾਂ ਨੂੰ ਵੀ ਇਹ ਕੰਮ ਜਿਹੜਾ ਅਸੀਂ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਪਾਰਟੀ ਦੀ ਸਾਡੀ ਸਰਕਾਰ ਬਣੇਗੀ। ਔਰ ਇਹਨਾਂ ਦੇ ਇੱਕ ਵਾਰ ਫੇਰ ਅਸੀਂ ਸੁਖਬੀਰ ਸਿੰਘ ਜੀ ਬਾਦਲ, ਜਰਨੈਲ ਸਿੰਘ ਜੀ ਵਾਹਦ, ਰਜਿੰਦਰ ਸਿੰਘ ਜੀ ਚੰਦੀ, ਰਣਜੀਤ ਸਿੰਘ ਜੀ ਖੁਰਾਨਾ ਜਿਹੜੇ ਸਾਡੇ ਸ਼ਹਿਰੀ ਪ੍ਰਧਾਨ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ।